ਕਲੋਪੀ ਲੱਗੀ ਆ, ਘੋੜਾ ਬੰਪਰ ਲੱਗਿਆ ਜੀ, ਸਾਰਾ ਟਰੈਕਟਰ ਓਰੀਜਨਲ ਆ ਭਰਾ ਜਮਾ ਜੈਨੂਅਨ।
ਅੱਛਾ ਜੀ।
ਮੰਗਣ ਵਾਲਾ ਤਾਂ ਇਹਦਾ ਭਰਾ ਹੈਗਾ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਆਪਾਂ ਚਾਲੀ ਦਾ ਟਰੈਕਟਰ ਦੇ ਦਿਆਂਗੇ।
ਅੱਛਾ ਜੀ। ਸਭ ਤੋਂ ਵੱਡੀ ਮੰਡੀ ਜਿਹੜੀ ਇਸ ਟਾਈਮ ਲੱਗਦੀ ਆ, ਉਹ ਤਲਵੰਡੀ ਸਾਬੋ ਆ, ਗੁਰੂ ਕੀ ਕਾਸ਼ੀ ਦਮਦਮਾ ਸਾਹਿਬ। ਇਹ ਜਿਹੜਾ ਟਰੈਕਟਰ ਤੁਸੀਂ ਦੇਖ ਰਹੇ ਹੋ ਸਟੈਂਡਰਡ ਆ, ਇਹ ਸੇਲ ਲਈ ਇੱਥੇ ਆਇਆ ਹੋਇਆ ਹੈਗਾ। ਤੇ ਇਹਦਾ ਕੀ ਮਾਲ ਮੁੱਲ ਆ, ਕਿੰਨੇ ਦਾ ਵੇਚਣਾ ਤੇ ਕੀ ਕੀ ਇਹਦੇ ਵਿੱਚ ਸਹੂਲਤਾਂ ਨੇ, ਉਹ ਪਤਾ ਕਰਦੇ ਹਾਂ। ਆ ਜਾਓ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਨਾਮ ਦੱਸ ਦਿਓ ਆਪਣਾ।
ਆਪਣਾ ਨਾਮ ਸਰਪਣ ਸਿੰਘ ਹੈ ਜੀ, ਲਾਲਿਆਣਾ ਪਿੰਡ ਹੈ ਜੀ।
ਇਹ ਜਿਹੜਾ ਟਰੈਕਟਰ ਹੈ ਜੀ, ਇਹ ਆਪਾਂ ਹੁਣ ਖੜੇ ਜਿਹੜੀ ਮੰਡੀ ਕਿਹੜੀ ਹੈ ਇਹ?
ਇਹ ਤਲਵੰਡੀ ਸਾਬੋ ਹੈ ਜੀ, ਸੋਲਾਂ ਨੰਬਰ ਪਲਾਟ ਆਪਣਾ ਵੀਰੇ, ਰੋੜੀ ਰੋਡ ਤੇ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮੰਡੀ ਲਾਉਂਦੇ ਨੂੰ
ਆਪਾਂ ਨੂੰ ਮੰਡੀ ਲਾਉਂਦਿਆਂ ਨੂੰ ਆਹ ਥਾਂ 'ਚ ਹੋ ਗਏ ਹੋਣਗੇ ਜੀ ਸੋਲਾਂ ਸਤਾਰਾਂ ਸਾਲ, ਮੰਨ ਕੇ ਚੱਲ ਵੀ ਆਪਾਂ ਪਚਾਨਵੇਂ ਛਿਆਨਵੇਂ ਦੇ ਕੰਮ ਕਰਦੇ ਹਾਂ ਜੀ।
ਟਰੈਕਟਰਾਂ ਦਾ?
ਹਾਂਜੀ।
ਪਚਾਨਵੇਂ ਛਿਆਨਵੇਂ ਦੇ ਕੰਮ ਕਰਦੇ ਹੋ?
ਹਾਂਜੀ।
ਮਤਲਬ ਵੀ ਪੱਚੀ ਤੇ ਤੀਹ ਸਾਲ ਹੋ ਗਏ?
ਹਾਂ, ਤੀਹ ਸਾਲ ਹੋ ਗਏ ਜੀ।
ਤੀਹ ਸਾਲ ਹੋ ਗਏ ਤੇ ਇੱਥੇ ਸੋਲਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਪੱਚੀ ਤੀਹ ਸਾਲਾਂ ਦਾ ਤਜਰਬਾ ਜੀ ਟਰੈਕਟਰਾਂ ਦਾ। ਪਿੰਡ ਲਾਲਿਆਣਾ, ਬਹੁਤ ਲੋਕ ਜਾਣਦੇ ਆ ਇਹਨਾਂ ਨੂੰ। ਤੇ ਜਿਹੜਾ ਇਹ ਟਰੈਕਟਰ ਆ ਜੀ ਆਪਣਾ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਸਟੈਂਡਰਡ ਚਾਰ ਸੌ ਸੱਠ ਹੈਗਾ ਜੀ, ਬਾਈ ਮਾਡਲ ਆ ਭਰਾ, ਥ੍ਰੀ ਸਪੀਡ ਦੇ ਵਿੱਚ ਹੈ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਅੱਛਾ ਜੀ। ਹਾਂਜੀ।
ਹਰਿਆਣਾ ਨੰਬਰ ਆ ਜੀ, ਐਨ ਓ ਸੀ ਮਿਲ ਜੂ ਭਰਾ, ਜੇ ਕਿਸੇ ਵੀਰ ਨੇ ਪੰਜਾਬ ਦੇ ਵਿੱਚ ਨਾ ਕਰਾਉਣਾ ਹੋਵੇ।
ਅੱਛਾ ਜੀ।
ਐਨ ਓ ਸੀ ਮਿਲ ਜੂ ਜੀ, ਬੀਮੇ ਦਾ ਖਰਚਾ ਅਗਲੇ ਦਾ ਹੁੰਦਾ ਜੀ, ਐਨ ਓ ਸੀ ਆਪਾਂ ਕਢਾ ਕੇ ਦੇਵਾਂਗੇ।
ਐਨ ਓ ਸੀ ਕਢਾ ਕੇ ਦੇਵਾਂਗੇ।
ਹਾਂਜੀ। ਕਲੋਪੀ ਲੱਗੀ ਆ, ਘੋੜਾ ਬੰਪਰ ਲੱਗਿਆ ਜੀ, ਸਾਰਾ ਟਰੈਕਟਰ ਓਰੀਜਨਲ ਆ ਭਰਾ ਜਮਾ ਜੈਨੂਅਨ ਟਰੈਕਟਰ ਆ ਸਾਰਾ, ਕੋਈ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਟਰੈਕਟਰ ਆ ਵੀਰੇ।
ਅੱਛਾ ਜੀ। ਇਹਦਾ ਮੁੱਲ ਜੇ ਜਿਹੜਾ ਆਪਾਂ ਦਰਸ਼ਕਾਂ ਨੂੰ ਦੱਸਣਾ ਹੈਗਾ,
ਇਹਦਾ
ਇੱਕ ਤਾਂ ਹੈਗਾ ਵੇਚਣ ਵਾਲਾ ਵੀ ਆਪਾਂ ਇੰਨਾ ਦੇਣਾ, ਇੱਕ ਮੰਗਣ ਵਾਲਾ।
ਮੰਗਣ ਵਾਲਾ ਤਾਂ ਇਹਦਾ ਭਰਾ ਹੈਗਾ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਆਪਾਂ ਚਾਲੀ ਦਾ ਟਰੈਕਟਰ ਦੇ ਦਿਆਂਗੇ ਜੀ।
ਅੱਛਾ ਜੀ। ਪੰਜ ਚਾਲੀ ਦਾ ਟਰੈਕਟਰ ਦੇ ਦਾਂਗੇ ਆਪਾਂ।
ਹਾਂਜੀ।
ਪੰਜ ਚਾਲੀ ਦਾ ਟਰੈਕਟਰ ਇਹ ਦਿੱਤਾ ਜਾਊਗਾ ਜੀ। ਥ੍ਰੀ ਸਪੀਡ ਆ, ਡਬਲ ਕਲਚ ਆ, ਹਾਂਜੀ,
ਡਬਲ ਡਿਸਟ੍ਰੀਬਿਊਟਰ, ਸਾਰਾ ਟੌਪ ਮਾਡਲ ਆ ਭਰਾ, ਸਟੈਂਡਰਡ ਆ ਜੀ।
ਟਰੈਕ
ਇਹ ਦੋ ਭੰਤੇ ਆਉਂਦਾ, ਇੱਕ ਪਚੱਤਰ ਵਾਲਾ ਆਉਂਦਾ ਜੀ, ਇੱਕ ਸੱਠ ਵਾਲਾ। ਇਹ ਸੱਠ ਵਾਲੇ ਇੰਜਨ ਦੇ ਵਿੱਚ ਹੀ ਹੈ ਜੀ।
ਸੱਠ ਵਾਲੇ ਇੰਜਨ ਦੇ ਵਿੱਚ, ਸੱਠ ਹਾਰਸ ਪਾਵਰ ਇੰਜਨ ਦੇ ਵਿੱਚ, ਸੱਠ ਹਾਰਸ ਪਾਵਰ ਦੇ ਵਿੱਚ ਆ ਜੀ।
ਹਾਂਜੀ, ਜੈਨੂਅਨ ਟਰੈਕਟਰ ਆ। ਹਾਂਜੀ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਜਿਹੜਾ ਪੈਸਿਆਂ ਦੇ ਵਿੱਚ ਦੱਸ ਦਿੰਦਾ ਇੰਨੇ ਪੈਸੇ ਰਹਿ ਗਿਆ,
ਇਹ ਹੋਣਗੇ ਸੱਤਰ ਪਚੱਤਰ ਪੈਸੇ ਟਾਇਰ ਹੈਗੇ ਆ ਜੀ।
ਪਚੱਤਰ ਪੈਸੇ ਟਾਇਰ ਹੋਣਗੇ ਜੀ। ਇਹ ਸੋਲਾਂ ਨੌ ਅਠਾਈ ਗੁੱਡੀਅਰ ਕੰਪਨੀ ਦੇ ਆ। ਤੇ ਜੇਕਰ ਕੋਈ ਵੀਰ ਇਹਦੇ ਵਿੱਚ ਇੰਟਰਸਟਡ ਆ ਤਾਂ ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਸਕਦਾ ਜੀ। ਧੰਨਵਾਦ।